ਇਦੇ ਵਿੱਚ ਕਈ ਐਂਗਲ ਨੇ ਸੋ ਇਹ ਬੜੀ ਮਤਭਾਅਪੂਰਪੀ ਘਟਨਾ ਵਾ ਜਿਹੜੀ ਇਹ ਵਾਰਦਾਤ ਹੋਈ ਹੈ ਔਰ ਜਿੰਨਾ ਵੀ ਜਲੀਲ ਇਨਸਾਨਾਂ ਨੇ ਇਹੋਆ ਕੰਮ ਕੀਤਾ ਅਸੀਂ ਪੂਰੇ ਉਹਦੇ ਲਈ ਸਾਡੇ ਕੋਲ ਪੁਖਤਾ ਜਿਹੜੇ ਹੈਗੇ ਆ ਕੋਈ ਕਲਿਪਸ ਤੇ ਸਾਨੂੰ ਕਈ ਪੁਖਤਾ ਸਬੂਤ ਉਹਦੇ ਮਿਲ ਗਏ ਰਿਜ਼ਲਟ ਬਹੁਤ ਜਲਦੀ ਤਾਂ ਦੇਖੇ ਹੋਣਗੇ ਪਰ ਜਿਹੜੇ ਵੀ ਬੰਦਿਆਂ ਨੇ ਇਹਦੇ ਵਿੱਚ ਇਨਵੋਲਮ ਨੇ ਜਿਹੜੇ ਕੇਸ ਜਾਂ ਇਹਨਾਂ ਦੇ ਪਿੱਛੇ ਤੋ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ ਇਹਦੇ ਵਧੀਆ ਰਿਜ਼ਲਟ ਤੁਹਾਡੇ ਸਾਹਮਣੇ ਆਉਣਗੇ ਔਰ ਇਹ ਮੈਂ ਦੁਬਾਰਾ ਦੱਸ ਦਿੰਦਾ ਪਹਿਲਾਂ ਵੀ ਤੇ ਹੁਣ ਵੀ ਪੰਜਾਬ ਪੁਲਿਸ ਪੰਜਾਬ ਸਰਕਾਰ ਇਹੋ ਜੇ ਕਿਸੇ ਵੀ ਵਤੀਰੀ ਦੇ ਨਾਲ ਪੰਜਾਬ ਪੁਲਿਸ ਸਾਡੇ ਡੀਪੀ ਮਾਨਯੋਗ ਡੀਜੀਪੀ ਸਾਹਿਬ ਸੀਐਮ ਸਾਹਿਬ ਇਹੋ ਜੇ ਜਿਹੜਾ ਕੈਂਸਰਿਜ਼ਮ ਹੈ ਇਹਦੇ ਸਖਤ ਜਿਹੜੀ ਕਾਰਵਾਈ ਹਮੇਸ਼ਾ ਹੁੰਦੀ ਰਹੀ ਹੈ ਇਹ ਨਵੇਂ-ਨਵੇਂ ਉੱਠਦੇ ਰਹਿੰਦੇ ਆ ਨਵੇਂ-ਨਵੇਂ ਇਹੋ ਜਿਹੇ ਆਪਣੇ ਆਪ ਤੇ ਕਰਤੂਤਾਂ ਕਰਦੇ ਆ ਆਪਣੇ ਆਪ ਦਾ ਨਾਂ ਬਣਾਉਣ ਨੂੰ ਜਿੰਨਾਂ ਦੇ ਪੱਲੇ ਕੱਖ ਨਹੀਂ ਹੁੰਦਾ ਭੁੱਖ ਨਾ ਹੁੰਦੀ ਉਹ ਇਹੋ ਜਿਹੇ ਵਾਰਤਾਤਾ ਕਰਕੇ ਆਪਣੇ ਆਪ ਨੂੰ ਇੱਕ ਗੈਂਗ ਤੇ ਆਪਣਾ ਕੁਛ ਦੱਸ ਕੇ ਆਮ ਜਿਹੜਾ شریف ਪੁਛਹਰੀ ਤੇ ਬਿਜ਼ਨਸਮੈਨ ਉਹਦੇ ਤੇ ਦਹਿਸ਼ਤ ਪਾ ਕੇ ਉਹਨਾਂ ਤੋਂ ਇਹ ਪੈਸੇ ਇਕੱਠੇ ਕਰ ਲਈ ਜਾਂ ਰੈਨਸਮ ਕੱਲ ਨੂੰ ਇਕੱਠਾ ਕਰ ਲਈ ਇਹਨਾਂ ਦੀਆਂ ਇਹ ਤਰੀਕੇ ਵਾਰਤਾਤ ਜਿਹੜੇ ਆ ਉਹ ਹੋਹਨ ਜੀ ਨਾ ਸਰ ਇਹ ਸత్య ਦੇ ਮਾਮਲੇ ਵਿੱਚ ਗੈਂਗਸਟਰ ਕੋਈ ਬਾਤ ਦੱਸੀ ਜਾ ਰਹੀ ਸਰ ਇੱਕ ਪੇਜ ਹੈ ਆਰਜੂ ਬਿਸ਼ਨੋਈ ਨਾਮ ਦਾ ਫੇਸਬੁਕ ਪੇਜ ਹੈ ਜੀ ਉਸ ਦੇ ਉੱਪਰ ਜ਼ਿੰਮੇਵਾਰੀ ਲਈ ਗਈ ਹੈ ਜੀ ਸਹੀ ਜ਼ਿੰਮੇਵਾਰੀ ਜਿਹੜੀ ਲਈ ਆ ਉਹ ਸਾਨੂੰ ਉਹ ਪੇਜ ਅਸੀਂ ਵੇਖ ਲਿਆ ਉਹਦੇ 'ਚ ਦੇਖਾਂਗੇ ਵੀ ਇਹ ਜ਼ਿੰਮੇਵਾਰੀ ਫ੍ਰੀਕ ਲਈ ਗਈ ਹੈ ਕਿਤੇ ਸਾਡੀ ਤਫ਼ਤੀਸ਼ ਨੂੰ ਗਮਰਾਹ ਕਰਨ ਲਈ ਤਾਂ ਨਹੀਂ ਲਈ ਗਈ ਔਰ ਜਿਹੜੀ ਵੀ ਇਹਦੇ ਜਿਹੜੇ ਮੇਨ ਬੰਦੇ ਹੋਣਗੇ ਉਹਨਾਂ ਤੱਕ ਅਸੀਂ ਬਹੁਤ ਜਲਦੀ ਪਹੁੰਚਾਂਗੇ ਵੀ ਵਿਲ ਲੀਲ ਥੈਮ ਆਊ ਔਰ ਉਹਨਾਂ ਨੂੰ ਮਸਾਲੀ ਪਰਿਸ਼ਮਣ ਦੇ ਜੇ ਸਰ ਜਿਹੜਾ ਮਾਮਲਾ ਕਰਕੇ ਆ ਸਪਸ਼ਟ ਦੱਸਣਾ ਚਾਹੂਗਾ ਇਸ ਵਕਤ ਤਾਂ ਬੋਹਰਬੰਦ ਦੀ ਕਾਲ ਹੋ ਗਈ ਹੈਗੇ ਸੀ ਹੋੜ ਅਸੀਂ ਹਸਪੀਟਲ ਜਾ ਰਹੇ ਹਾਂ ਜਿਹੜੇ ਮੌਕੇ ਦੇ ਉੱਤੇ ਸਾਨੂੰ ਚਾਲ ਰੌਂਗ ਜਿਹੜੇ ਮਿਲੇ ਦੋ ਵੱਖ-ਵੱਖ ਬੋਰਡ ਦੇ ਸੀਗੇ ਮੌਕੇ ਤੇ ਜਿਹੜੇ ਆ ਤਿੰਨ ਬੰਦੇ ਜਿਹੜੇ ਸਾਨੂੰ ਫੁਟੇਜ ਦੇ ਵਿੱਚ ਦਿਸੇ ਨੇ ਅੱਗੇ ਫਰਦਰ ਵੀ ਜਿਹੜਾ ਹੈਗਾ ਵਾ ਕਿੱਥੋਂ ਕਿੱਥੋਂ ਤੱਕ ਲੀਡਸ ਗਈਆਂ ਨੇ ਸੋ ਦੈਟ ਇਜ਼ ਪਾਰਟ ਆਫ ਇਨਵੈਸਟੀਗੇਸ਼ਨ ਇਸ ਮੌਕੇ ਤੇ ਡਿਸਕਲੋਜ਼ ਨਹੀਂ ਕੀਤੀਆਂ ਜਾ ਸਕਦੀਆਂ ਬਟ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ ਕਿ ਇਹਦਾ ਰਿਜ਼ਲਟ ਬਹੁਤ ਜਲਦੀ ਕੱਢਾਂਗੇ ਸਰਕਾਰੀ ਜੀ ਅਸੀਂ ਸਰ ਬਿਲਕੁਲ ਕਿਸੇ ਨੂੰ ਵੀ ਇਹਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ ਕਿਉਂਕਿ ਜਦੋਂ ਵੀ ਕਿੱਥੇ ਵੀ ਪ੍ਰੋਸਪਰਿਟੀ ਹੁੰਦੀ ਆ ਕਿੱਥੇ ਵੀ ਤਰੱਕੀ ਹੁੰਦੀ ਆ ਇਹੋ ਜਿਹਾ ਮਾੜਾ ਅੰਸਰ ਜਾਂਦੇ ਇਨਸਾਨ ਬਾਹਰੋਂ ਅੰਦਰੋਂ ਆ ਕੇ ਇਹੋ ਜਿਹਾ ਹਮਿਆਕਤ ਕਰਦੇ ਰਹਿੰਦੇ ਆ ਆਪਾ ਹੱਤਵਾਦ ਵੀ ਝੱਲਿਆ ਵਾ ਪੰਜਾਬੀਆਂ ਨੇ ਆਪਾਂ ਕਿਹੜਾ ਉਦੋਂ ਆਪਣਾ ਸ਼ਹਿਰ ਬਾਜ਼ਾਰ ਛੱਡ ਕੇ ਭੱਜ ਗਏ ਸੀ ਬਿਲਕੁਲ ਆਪ ਦਾ ਮਨਮਾਨ ਦੇ ਨਾਲ ਜਿਹੜਾ ਅਸੀਂ ਪੂਰੇ ਜਿਹੜੀ ਪੰਜਾਬ ਪੁਲਿਸ ਉਹ ਬਿਲਕੁਲ ਸਮਰਥ ਹੈਗੀ ਆ ਤੁਹਾਡੀ ਸਾਰਿਆਂ ਦੀ ਲੋਕਾਂ ਦੀ ਆਮ ਠਾਸ ਦੀ ਰਾਖੀ ਆ ਉਸਤੇ ਬਿਲਕੁਲ ਬਾਜ਼ਾਰ ਜਿਹੜਾ ਨੋਰਮਲ ਵਾਂਗੂ ਕੰਮ ਕਰਨਾ ਚਾਹੀਦਾ ਇਹ ਠੀਕ ਆ ਅੱਜ ਅਫਸੋਸ ਦੀ ਘੜੀ ਆ ਕਿ ਇੱਕ ਸਾਡੇ ਵਿੱਚੋਂ ਸਾਡਾ ਭਰਾ ਜਿਹੜਾ ਹੈਗਾ ਸਾਡਾ ਸਾਥੀ ਉਹ ਸਾਨੂੰ ਵਿਛੋੜਾ ਦੇ ਗਿਆ ਅਫਸੋਸ ਠੀਕ ਆ ਸਾਰਿਆਂ ਨੂੰ ਹੈਗਾ ਲੇਕਿਨ ਕੋਈ ਵੀ ਦਿਮਾਗ ਤੇ ਇਹ ਦਿਮਾਗ ਤੇ دہشت ਲਿਆਉਣ ਦੀ ਲੋੜ ਨਹੀਂ ਹੈਗੀ ਔਰ ਜਿਹੜੀ ਤੁਹਾਡੇ ਅੱਜ دہشت ਹੈਗੀ ਆ ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ ਜਦੋਂ ਅਸੀਂ ਇਸ ਚੀਜ਼ ਨੂੰ ਅਨਪਲੱਗ ਕਰ ਦਾਂਗੇ ਜਦੋਂ ਇਸ ਚੀਜ਼ ਨੂੰ ਅਸੀਂ ਤੁਹਾਡੇ ਸਾਹਮਣੇ ਉਹਨਾਂ ਬੰਦਿਆਂ ਨੂੰ ਜੋ ਸਜ਼ਾ ਮਿਲਣੀ ਚਾਹੀਦੀ ਸਜ਼ਾ ਮਿਲਦੀ ਦੇਖੋਗੀ ਤੁਹਾਨੂੰ ਆਪਣੇ ਆਪ ਜਿਹੜਾ ਹੈਗਾ ਵਾ ਮਾਣ ਮਹਿਸੂਸ ਸਰ ਮਾਮਲਾ ਇਹ ਫਿਰੋਤੀ ਦਾ ਲੱਗਦਾ ਜੀ ਪਹਿਲੀ ਦ੍ਰਿਸ਼ਟੀ ਨੂੰ ਤੁਸੀਂ ਵੇਖੋ ਜਿਹੜਾ ਵੀ ਕੋਈ ਬੰਦਾ ਹੁੰਦਾ ਤੇ ਕੋਈ ਮਕਸਦ ਹੁੰਦਾ ਇੱਕ ਮਕਸਦ ਉਹ ਹੁੰਦਾ ਵਾ ਕਿਸੇ ਦੀ ਜਾਤੀ ਦੁਸ਼ਮਣੀ ਦਾ ਤਾਂ ਉਹ ਇਸ ਮਰਡਰ ਲੈਵਲ ਤੇ ਜਾਂਦਾ ਦੂਸਰਾ ਜਿਹੜੀ ਆਪਾਂ ਗੱਲ ਕਰਦੇ ਆ ਰੈਂਸਮ ਵਾਲਾ ਜਾਂ ਆਪਣੀ دہشت ਪੜਾਉਣੀ ਬਾਅਦ ਚ ਵੀ ਇੱਕ ਇੱਕ ਬੰਦੇ ਦੇ ਉੱਤੇ ਗੱਲ ਕਰਕੇ ਬਾਕੀਆਂ ਦੇ ਉੱਤੇ دہشت ਪਾ ਕੇ ਤੇ ਪੈਸਾ ਪੂਸਾ ਹੀ ਠਹਿਰਾ ਕੋਈ ਤਰੀਕੇ ਹੁੰਦੇ ਨੇ ਸੋਈ ਬੜੇ ਵਧੀਆ ਇੱਕ شریف ਆਪਦੇ ਬਿਜ਼ਨਸਮੈਨ ਸੀਗੇ ਔਰ ਦੋਵੇਂ ਐਂਗਲਾਂ ਤੇ ਅਸੀਂ ਜਿਹੜੀ ਹੈਗੀ ਆ ਜਾਂ ਜਿੰਨੇ ਵੀ ਐਂਗਲ ਹੈਗੇ ਉਹਨਾਂ ਤੇ ਅਸੀਂ ਪੂਰੀ ਟੰਗ ਦੇ ਨਾਲ ਵਰਕਆਊਟ ਕਰ ਰਹੇ ਹਾਂ ਔਰ ਜੇਤੀ ਇਹਦਾ ਰਿਜ਼ਲਟ ਕਰਦੇ ਠੀਕ ਹੈ ਥੈਂਕ ਯੂ